ਕਿ ਕੱਲ 21 ਤਰੀਕ ਨੂੰ ਕੋਈ ਵੀ ਪੰਜਾਬ ਦੀ ਦੁੱਧ ਵਾਲੀ ਡੇਅਰੀ ਉਹ ਨਹੀਂ ਖੁੱਲ੍ਹੇਗੀ। ਮਿਲਕਫੈਡ ਪੰਜਾਬ ਵੱਲੋਂ ਸਾਡੇ ਦੁੱਧ ਉਤਪਾਦਕਾਂ ਅਤੇ ਸਕੱਤਰਾਂ ਦੇ ਨਾਲ ਜਿਸ ਤਰ੍ਹਾਂ ਦੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਹਰਾਸਮੈਂਟ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਦੇ ਨਾਲ ਹੁਣ ਆਰ-ਪਾਰ ਦੀ ਲੜਾਈ ਲੜਨ ਦਾ ਜਿਹੜਾ ਸਮਾਂ ਉਹ ਆ ਚੁੱਕਿਆ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀ ਕਿ ਸਹਿਕਾਰਤਾ ਵਿਭਾਗ ਹੈ ਜਿਹੜਾ, ਉਹ ਸੀਐਮ ਸਾਹਿਬ ਨੇ ਆਪਣੇ ਕੋਲ ਰੱਖਿਆ ਹੋਇਆ ਤੇ ਸੀਐਮ ਸਾਹਿਬ ਬਿਲਕੁਲ ਵੀ ਇਸ ਮਹਿਕਮੇ ਦੇ ਉੱਤੇ ਧਿਆਨ ਨਹੀਂ ਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੀ ਪੰਜਾਬ ਰਾਜ ਦੁੱਧ ਉਤਪਾਦਕ ਸਹਿਕਾਰੀ ਸਭਾਵਾਂ ਸਕੱਤਰ ਯੂਨੀਅਨ ਦੇ ਜਿੰਨੇ ਵੀ ਸਾਡੇ ਸਕੱਤਰ ਸਾਥੀ ਹੈ ਅਤੇ ਜਿੰਨੇ ਵੀ ਸਾਡੇ ਦੁੱਧ ਉਤਪਾਦਕ ਵੀਰ ਹੈ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਵੇਂ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮਿਲਕਫੈਡ ਪੰਜਾਬ ਦੀਆਂ ਕੁਝ ਨੀਤੀਆਂ ਕਾਰਨ ਸਾਡੇ ਲੋਕਾਂ ਨੂੰ ਤੇ ਦੁੱਧ ਉਤਪਾਦਕਾਂ ਨੂੰ, ਨਾਲ ਸਕੱਤਰਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਜਦੋਂ ਤੋਂ ਇਹਨਾਂ ਨੇ ਇਹ ਲੌਕ ਸਿਸਟਮ ਹੈ ਜਿਹੜਾ, ਉਹਨੂੰ ਲਾਗੂ ਕੀਤਾ ਹੈ। ਸੋ ਸਾਥੀਓ, ਲੰਬੇ ਸਮੇਂ ਤੋਂ ਅਸੀਂ ਮੈਨੇਜਮੈਂਟ ਦੇ ਨਾਲ ਗੱਲਾਂ ਬਾਤਾਂ ਰਾਹੀਂ ਇਸ ਸਿਸਟਮ ਦੀਆਂ ਖਾਮੀਆਂ ਨੂੰ ਦੂਰ ਕਰਨ ਦੇ ਲਈ ਉਪਰਾਲੇ ਕਰ ਰਹੇ ਸੀ, ਪਰ ਹੁਣ ਤੱਕ ਮਿਲਕਫੈਡ ਦੀ ਮੈਨੇਜਮੈਂਟ ਵੱਲੋਂ ਖਾਮੀਆਂ ਦੂਰ ਕਰਨ ਦੀ ਬਜਾਏ ਨਵੇਂ-ਨਵੇਂ ਜਿਹੜੇ ਆਰਡਰ ਹੈ ਉਹ ਜਾਰੀ ਕੀਤੇ ਗਏ ਤੇ ਵਾਰ-ਵਾਰ ਕਹਿਣ ਤੇ ਕਿ ਜਦੋਂ ਤੱਕ ਇਹਨਾਂ ਦੀਆਂ ਖਾਮੀਆਂ ਦੂਰ ਨਹੀਂ ਹੁੰਦੀਆਂ, ਉਦੋਂ ਤੱਕ ਇਸ ਸਿਸਟਮ ਨੂੰ ਅਨਲੌਕ ਕੀਤਾ ਜਾਵੇ। ਪਰ ਮਿਲਕਫੈਡ ਦੀ ਮੈਨੇਜਮੈਂਟ ਵੱਲੋਂ ਕਿਸੇ ਵੀ ਗੱਲ ਦਾ ਜਿਹੜਾ ਸਾਨੂੰ ਜਵਾਬ ਹੈ ਉਹ ਨਹੀਂ ਮਿਲ ਸਕਿਆ, ਜਿੱਥੇ ਕਿ ਅਸੀਂ 21 ਤਰੀਕ ਨੂੰ ਪੂਰੇ ਪੰਜਾਬ ਦੇ ਮਿਲਕ ਪਲਾਂਟਾਂ ਦੇ ਅੱਗੇ ਧਰਨੇ ਦੇਣ ਦੀ ਜਿਹੜੀ ਕਾਲ ਦਿੱਤੀ ਸੀ, ਉਹ ਪੂਰੀ ਤਰ੍ਹਾਂ ਕੱਲ ਅਸੀਂ ਕਾਮਯਾਬ ਕਰਾਂਗੇ। ਸੋ ਜਿੰਨੇ ਵੀ ਸਾਡੇ ਸਕੱਤਰ ਵੀਰ ਇਸ ਵੀਡੀਓ ਨੂੰ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਸਕੱਤਰ ਭਰਾਵਾਂ ਤੱਕ ਅਤੇ ਦੁੱਧ ਉਤਪਾਦਕਾਂ ਤੱਕ ਇਹ ਮੈਸੇਜ ਜ਼ਰੂਰ ਲਗਾਇਆ ਜਾਵੇ ਕਿ ਕੱਲ 21 ਤਰੀਕ ਨੂੰ ਕੋਈ ਵੀ ਪੰਜਾਬ ਦੀ ਦੁੱਧ ਵਾਲੀ ਡੇਅਰੀ ਉਹ ਨਹੀਂ ਖੁੱਲ੍ਹੇਗੀ ਅਤੇ ਜਿੰਨੇ ਵੀ ਦੁੱਧ ਉਤਪਾਦਕ ਹੈ ਜਾਂ ਸਕੱਤਰ ਵੀਰ ਹੈ, ਉਹ ਸਵੇਰੇ 9 ਵਜੇ ਮਿਲਕ ਪਲਾਂਟ ਮੋਹਾਲੀ ਦੇ ਗੇਟ ਦੇ ਅੱਗੇ ਪਹੁੰਚਣ ਦੀ ਕਿਰਪਾਲਤਾ ਕਰਨ, ਤਾਂ ਜੋ ਮਿਲਕ ਫੈਡ ਪੰਜਾਬ ਵੱਲੋਂ ਸਾਡੇ ਦੁੱਧ ਉਤਪਾਦਕਾਂ ਅਤੇ ਸਕੱਤਰਾਂ ਦੇ ਨਾਲ ਜਿਸ ਤਰ੍ਹਾਂ ਦੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਹਰਾਸਮੈਂਟ ਕੀਤੀ ਜਾ ਰਹੀ ਹੈ, ਉਹਨੂੰ ਨੱਥ ਪਾਈ ਜਾ ਸਕੇ। ਤੇ ਦੂਜਾ, ਪੰਜਾਬ ਸਰਕਾਰ ਦੇ ਨਾਲ ਹੁਣ ਆਰ-ਪਾਰ ਦੀ ਲੜਾਈ ਲੜਨ ਦਾ ਜਿਹੜਾ ਸਮਾਂ ਉਹ ਆ ਚੁੱਕਿਆ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀ ਕਿ ਸਹਿਕਾਰਤਾ ਵਿਭਾਗ ਹੈ ਜਿਹੜਾ, ਉਹ ਸੀਐਮ ਸਾਹਿਬ ਨੇ ਆਪਣੇ ਕੋਲ ਰੱਖਿਆ ਹੋਇਆ ਤੇ ਸੀਐਮ ਸਾਹਿਬ ਬਿਲਕੁਲ ਵੀ ਇਸ ਮਹਿਕਮੇ ਦੇ ਉੱਤੇ ਧਿਆਨ ਨਹੀਂ ਦੇ ਰਹੇ। ਤੇ ਹੁਣ ਸਾਡਾ ਫਰਜ਼ ਬਣਦਾ ਹੈ ਕਿ ਸੀਐਮ ਸਾਹਿਬ ਨੂੰ ਇਹ ਦੱਸੀਏ ਇਕੱਠੇ ਹੋ ਕੇ ਕਿ ਸਾਡੀ ਸਹਿਕਾਰਤਾ ਜਿਹੜੀ ਹੈ, ਸਹਿਕਾਰਤਾ ਵਿਭਾਗ, ਚਾਹੇ ਉਹ ਮਿਲਕ ਫੈਡ ਹੈ, ਚਾਹੇ ਉਹ ਹੋਰ ਵੀ ਕੋਆਪਰੇਟਿਵ ਅਦਾਰੇ ਨੇ, ਉਹ ਇਸ ਸਮੇਂ ਬਹੁਤ ਘਾਟੇ ਵਿੱਚ ਚੱਲ ਰਹੇ ਨੇ, ਜਿੱਥੇ ਲੋਕਾਂ ਨੂੰ ਬਹੁਤ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਅਗਰ ਉਹਨਾਂ ਨੇ ਫੌਰੀ ਧਿਆਨ ਦੇ ਕੇ ਸਾਡੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ, ਤਾਂ ਅਸੀਂ ਪੰਜਾਬ ਦੇ ਲੋਕ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿੱਥੇ ਜਿਤਾ ਸਕਦੇ ਹਾਂ 92 ਐਮਐਲਏ ਦੇ ਕੇ, ਉੱਥੇ ਅਸੀਂ ਇਹਨਾਂ ਨੂੰ ਗੱਦੀ ਤੋਂ ਲਾਹੁਣ 'ਚ ਵੀ ਕੋਈ ਉਹ ਨਹੀਂ ਕਰਾਂਗੇ, ਘਾਟ ਨਹੀਂ ਸਮਝਾਂਗੇ। ਸੋ ਜਿੰਨੇ ਵੀ ਸਕੱਤਰ ਭਰਾ, ਜਿੰਨੇ ਵੀ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਅਪੀਲ ਹੈ ਕਿ 21 ਤਰੀਕ ਦਾ ਸਾਰੇ ਪੰਜਾਬ ਦੇ ਮਿਲਕ ਪਲਾਂਟਾਂ ਦੇ ਅੱਗੇ ਜਿਹੜੇ ਧਰਨੇ ਦਿੱਤੇ ਜਾ ਰਹੇ ਨੇ, ਉਹਨਾਂ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕੀਤੀ ਜਾਵੇ ਅਤੇ ਵੱਧ ਤੋਂ ਵੱਧ ਆਪਣੇ ਦੁੱਧ ਉਤਪਾਦਕਾਂ ਦਾ ਅਤੇ ਸਕੱਤਰ ਵੀਰਾਂ ਦਾ ਸਾਥ ਦਿੱਤਾ ਜਾਵੇ। ਉਹ ਪੀਡੀਐਫਏ ਵਾਲੇ ਆਪਣੇ ਫਾਰਮਰ ਵੀਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਵੀ ਪੂਰੇ ਪੰਜਾਬ ਦੇ ਪਲਾਂਟਾਂ ਦੇ ਵਿੱਚ ਜਿੱਥੇ-ਜਿੱਥੇ ਜੁੜੇ ਹੋਏ ਨੇ, ਉੱਥੇ ਆਪਣੇ ਆਮ ਦੁੱਧ ਉਤਪਾਦਕਾਂ ਅਤੇ ਸਕੱਤਰਾਂ ਦਾ ਵੱਧ ਚੜ੍ਹ ਕੇ ਸਾਥ ਦਿਓ। ਅਤੇ ਪੰਜਾਬ ਦੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਅਤੇ ਭਰਾਤਰੀ ਜਥੇਬੰਦੀਆਂ, ਉਹਨਾਂ ਨੂੰ ਵੀ ਸਾਡੇ ਵੱਲੋਂ ਹੱਥ ਜੋੜ ਕੇ ਅਪੀਲ ਹੈ ਕਿ ਪੰਜਾਬ ਦੇ ਦੁੱਧ ਉਤਪਾਦਕਾਂ ਤੇ ਕਿਸਾਨਾਂ ਨੂੰ ਬਚਾਉਣ ਦੇ ਲਈ ਇਹ ਆਰ-ਪਾਰ ਦੀ ਲੜਾਈ ਜਿਹੜੀ ਉਹ ਸ਼ੁਰੂ ਕਰਨ ਜਾ ਰਹੇ ਹਾਂ। ਸੋ ਸਾਰੇ ਭਰਾਤਰੀ ਜਥੇਬੰਦੀਆਂ ਵੱਲੋਂ ਵੀ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਜਿਹੜੀ ਅਪੀਲ ਹੈ, ਉਹ ਕੀਤੀ ਜਾਂਦੀ ਹੈ। ਇਹ ਲਾਸਟ ਵਿੱਚ ਮੈਂ ਸਾਰੇ ਸਕੱਤਰ ਭਰਾਵਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਦੁੱਧ ਉਤਪਾਦਕਾਂ ਨੂੰ ਜ਼ਰੂਰ ਦੱਸਿਆ ਜਾਵੇ ਸ਼ਾਮ ਨੂੰ ਅਤੇ ਸਾਰੀਆਂ ਡੇਅਰੀਆਂ ਦੇ ਵਿੱਚ ਇਹ ਨੋਟ ਲਿਖ ਕੇ ਲਾਏ ਜਾਣ ਕਿ 21 ਤਰੀਕ ਤੋਂ ਅਣਮਿੱਥੇ ਸਮੇਂ ਲਈ ਜਿਹੜੀਆਂ ਦੁੱਧ ਵਾਲੀਆਂ ਡੇਅਰੀਆਂ ਉਹ ਬੰਦ ਕੀਤੀਆਂ ਜਾਣਗੀਆਂ, ਕਿਉਂਕਿ ਖੂਨ ਪਸੀਨੇ ਨਾਲ ਦੁੱਧ ਪੈਦਾ ਕਰਨ ਵਾਲੇ ਜਿਹੜੇ ਆਮ ਕਿਸਾਨ ਹੈ, ਜਿਸ ਤਰ੍ਹਾਂ ਉਹਨਾਂ ਨੂੰ ਅੱਜ ਧੱਕੇ ਖਾਣੇ ਪੈ ਰਹੇ ਹੈ ਤੇ ਧੱਕੇ ਖਾਣ ਲਈ ਮਜਬੂਰ ਕੀਤਾ ਜਾ ਰਿਹਾ ਹੈ, ਉਹਨਾਂ ਚੀਜ਼ਾਂ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਜਦੋਂ ਤੱਕ ਸਾਡੇ ਆਮ ਲੋਕਾਂ ਦਾ ਤੇ ਸਕੱਤਰਾਂ ਦੀਆਂ ਮੁਸ਼ਕਲਾਂ ਦਾ ਹੱਲ ਨਹੀਂ ਹੁੰਦਾ, ਉਦੋਂ ਤੱਕ ਅਸੀਂ ਮਿਲਕ ਪਲਾਂਟਾਂ ਦੇ ਗੇਟ ਦੇ ਅੱਗੇ ਬਣੇ ਰਵਾਂਗੇ।